ਅੱਜ ਦੀ ਇਹ ਖਬਰ ਬਹੁਤ ਅਜੀਬ ਹੈ। ਬਹੁਤ ਸਾਰੇ ਲੋਕ ਜਿਹੜੇ ਨੇ, ਉਹਨਾਂ ਦਾ ਇੰਟਰਸਟ ਕੁਝ ਵੱਖਰਾ ਹੁੰਦਾ ਹੈ ਆਮ ਲੋਕਾਂ ਦੇ ਨਾਲੋਂ ਹਟ ਕੇ। B C ਦੀ ਗੱਲ ਕਰਦੇ ਹਾਂ ਜੇ, B C ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਜਿਹਾ ਸਿਟੀ ਹੈ ਪੋਰਟ ਕੋਕਿਟਲਮ। ਉਸ ਦੇ ਕੋਰਟ ਰੂਮ ਦੇ ਵਿੱਚ ਇੱਕ ਵੱਖਰਾ ਕੇਸ ਆਇਆ ਜਦੋਂ ਕਿ ਇੱਕ ਵਿਅਕਤੀ ਨੂੰ ਚਾਰਜ ਕੀਤਾ ਗਿਆ ਕਿ ਉਹ ਜਾਨਵਰਾਂ ਦੇ ਬਾਡੀ ਪਾਰਟਸ ਖਰੀਦਦਾ ਸੀ। ਉਹਨੇ ਬੇਅਰ, ਭਾਲੂ ਜਿਹੜਾ ਹੁੰਦਾ ਹੈ, ਉਹਦੇ ਪਾਜ਼, ਉਹਦੇ ਪੰਜੇ ਤੇ ਨਾਲ ਉਹਦੇ ਨੀ ਕੈਪਸ ਜਿਹੜੇ ਨੇ ਉਹ ਖਰੀਦੇ। ਜਦੋਂ ਪੁਲਿਸ ਡਿਪਾਰਟਮੈਂਟ ਤੱਕ ਇਹ ਗੱਲ ਪਹੁੰਚੀ ਵੀ ਉਹਦੇ ਕੋਲੇ ਭਾਲੂ ਦੇ ਇਹ ਸਾਰੇ ਬਾਡੀ ਪਾਰਟਸ ਪਏ ਨੇ, ਤਾਂ ਪੁਲਿਸ ਡਿਪਾਰਟਮੈਂਟ ਜਿਹੜੀ ਸੀ ਉਹਨਾਂ ਨੇ ਅੰਡਰਕਵਰ ਇੱਕ ਵਿਅਕਤੀ ਨੂੰ ਉਹਦੇ ਕੋਲੇ ਭੇਜਿਆ ਵੀ ਮੇਰੇ ਕੋਲੇ ਹੋਰ ਵੀ ਭਾਲੂ ਦੇ ਪਾਰਟਸ ਹੈਗੇ, ਤੈਨੂੰ ਚਾਹੀਦੇ ਨੇ? ਇਹ ਦੋ ਹਜ਼ਾਰ ਬਾਈ ਦੀ ਗੱਲ ਹੈ। ਉਹ ਕਹਿੰਦਾ, ਹਾਂ, ਮੈਨੂੰ ਚਾਹੀਦੇ ਨੇ, ਜੇ ਤੇਰੇ ਕੋਲੇ ਪਾਜ਼ ਹੈਗੇ ਨੇ, ਜੇ ਤੇਰੇ ਕੋਲੇ ਨੀ ਕੈਪਸ ਹੈਗੇ ਨੇ, ਮੈਨੂੰ ਤੂੰ ਵੇਚ ਸਕਦਾ ਹੈ। ਔਰ ਅੰਡਰਕਵਰ ਪੁਲਿਸ ਆਫੀਸਰ ਨੇ ਉਹਨੂੰ ਦੱਸਿਆ ਕਿ ਤੈਨੂੰ ਪਤਾ ਹੈ ਵੀ ਇਹ ਇਲੀਗਲ ਹੈ? ਉਹ ਕਹਿੰਦਾ, ਕੋਈ ਖਾਸ ਗੱਲ ਨਹੀਂ ਹੈ, ਮੈਨੂੰ ਪਰਸਨਲ ਯੂਜ਼ ਵਾਸਤੇ ਚਾਹੀਦੇ ਨੇ, ਮੈਂ ਇਹਨਾਂ ਨੂੰ ਲੈਣਾ ਚਾਹੁੰਦਾ। ਖੈਰ, ਅੰਡਰਕਵਰ ਪੁਲਿਸ ਆਫੀਸਰ ਨੇ ਤਿੰਨ ਵਾਰੀ ਟ੍ਰਾਂਜੈਕਸ਼ਨਸ ਕੀਤੀਆਂ ਡਿਫਰੈਂਟ ਟਾਈਮ ਉਸ ਵਿਅਕਤੀ ਦੇ ਨਾਲ, ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਤੇ ਦੋ ਟ੍ਰਾਂਜੈਕਸ਼ਨ ਦੋ ਹਜ਼ਾਰ ਤੇਈ ਦੇ ਵਿੱਚ ਹਰ ਵਾਰੀ। ਔਰ ਉਹ ਉਹਨੂੰ ਕਹਿੰਦਾ ਸੀਗਾ, ਜਿਹੜਾ ਹੋਂਗ ਟਾਓ ਯੈਂਗ, ਬਵੰਜਾ ਸਾਲਾ ਹੋਂਗ ਟਾਓ ਯੈਂਗ ਪੁਲਿਸ ਆਫੀਸਰ ਨੂੰ ਕਹਿੰਦਾ ਸੀ, ਜਿਹੜਾ ਕਿ ਅੰਡਰਕਵਰ ਹੈ, ਕਿ ਮੈਨੂੰ ਅਗਲੀ ਵਾਰੀ ਜਦੋਂ ਤੂੰ ਇਹ ਨੀ ਕੈਪ ਲੈ ਕੇ ਆਏਂਗਾ ਨਾ, ਇਹਦੇ ਨਾਲ ਸ਼ਿਨ ਪੈਡਸ ਵੀ ਲੈ ਕੇ ਆਇਆ ਕਰ, ਇਹਦੇ ਨਾਲ ਆਹ ਪਾਰਟ ਵੀ ਲੈ ਕੇ ਆਇਆ ਕਰ, ਮੈਨੂੰ ਹੋਰ ਜ਼ਿਆਦਾ ਪਾਰਟ ਚਾਹੀਦੇ ਨੇ। ਖੈਰ, ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਤੇ ਇਹਦੇ ਤੇ ਚਾਰਜੇਸ ਲੱਗੇ ਨੇ। ਔਰ ਚਾਰਜੇਸ ਜਿਹੜੇ ਲੱਗੇ ਨੇਗੇ, ਇੱਕ ਤਾਂ ਇਹਦੇ ਕੋਲੇ ਬਾਡੀ ਪਾਰਟਸ ਜਿਹੜੇ ਨੇ ਅਹ, ਇੱਕ ਵਾਈਲਡ ਐਨੀਮਲ ਦੇ ਉਹ ਬਰਾਮਦ ਹੋਏ ਨੇ ਤੇ ਟ੍ਰੈਫਿਕਿੰਗ ਦੇ ਉੱਪਰ ਚਾਰਜ ਲੱਗੇ ਨੇ। ਇਹਦੇ wild fire wild life meat ਜਿਹੜੀ ਹੈ ਉਹਦੀ ਇਹ ਟ੍ਰੈਫਿਕਿੰਗ ਕਰਦਾ ਸੀ। ਇਸ ਨੂੰ ਹੁਣ ਅੱਠ ਹਜ਼ਾਰ ਛੇ ਸੌ ਪੱਚੀ ਡਾਲਰ ਦਾ ਜਿਹੜਾ ਹੈ ਉਹ ਜੁਰਮਾਨਾ ਕੀਤਾ ਗਿਆ ਹੈਗਾ। ਔਰ ਨਾਲ ਹੀ ਸਰਕਾਰ ਨੇ ਇਹ ਵੀ ਯਾਦ ਦਿਵਾਇਆ ਵੀ ਇਹ ਸਾਰਾ ਕੁਝ ਕਿਸੇ ਵੀ ਜਾਨਵਰ ਦੇ ਬਾਡੀ ਪਾਰਟਸ ਰੱਖਣੇ ਇਲੀਗਲ ਨੇ। ਬਟ ਇਹਦੇ ਚ ਮੈਂ ਤੁਹਾਨੂੰ ਇੱਕ ਹੋਰ ਕੇਸ ਯਾਦ ਦਿਵਾਉਣਾ ਚਾਹੂੰਗੀ ਜਿਹੜਾ ਕਿ ਯੂਐਸ ਦੇ ਵਿੱਚ ਹੋਇਆ ਸੀ। ਅਰਕਾਨਸਾਸ ਦੀ ਇੱਕ ਔਰਤ ਜਿਹੜੀ ਸੀ ਹਿਊਮਨ ਦੇ ਬਾਡੀ ਪਾਰਟ ਵੇਚਦੀ ਸੀ, ਉਹਦੀ ਸਜ਼ਾ ਵੀ ਹਲੇ ਮੁਕੱਰਰ ਹੋਣੀ ਹੈ। ਇਹ ਜਿਹੜੀ ਔਰਤ ਸੀ ਕੈਂਡਿਸ ਚੈਪਮੈਨ ਸਕਾਟ, ਛੱਤੀ ਇਅਰਸ ਓਲਡ, ਇਹ ਇੱਕ ਮਾਰਗ ਦੇ ਵਿੱਚ ਕੰਮ ਕਰਦੀ ਸੀ ਜਿੱਥੇ ਕਿ ਮੁਰਦਿਆਂ ਨੂੰ ਰੱਖਿਆ ਜਾਂਦਾ ਹੈ। ਔਰ ਉਸ ਵੇਲੇ ਫਿਰ ਇਹ ਫੇਸਬੁੱਕ ਮਾਰਕੀਟ ਪਲੇਸ ਦੇ ਉੱਪਰ ਉਹਦੀ ਐਡ ਕਰਦੀ ਸੀ ਵੀ ਜੇ ਕਿਸੇ ਨੂੰ ਕਿਸੇ ਮੁੰਡੇ ਦਾ ਜਾਂ ਕਿਸੇ ਮਰਦ ਦਾ ਜਾਂ ਔਰਤ ਦਾ ਬਾਡੀ ਪਾਰਟ ਚਾਹੀਦਾ ਤਾਂ ਮੈਨੂੰ ਦੱਸੋ।
ਇਹਨੇ ਵੀਹ ਬਾਕਸ ਜਿਹੜੇ ਨੇ ਉਹ ਸ਼ਿਪ ਕੀਤੇ। ਉਹਦੇ ਵਿੱਚ ਕਹਿੰਦੇ ਸਕਿਨ ਤੋਂ ਲੈ ਕੇ ਬ੍ਰੇਨ ਤੱਕ ਹਰ ਚੀਜ਼ ਇਹਨੇ ਸ਼ਿਪ ਕੀਤੀ ਹੈ। ਇੱਕ ਵਿਅਕਤੀ ਜਿਹੜਾ ਪੈਂਸਲਵੇਨੀਆ ਦੇ ਵਿੱਚ ਇਹਨੂੰ ਖਰੀਦਣ ਵਾਸਤੇ ਰੈਡੀ ਹੋਇਆ, ਉਹ ਕਹਿੰਦਾ ਵੀ ਸਭ ਤੋਂ ਪਹਿਲਾਂ ਮੈਨੂੰ ਤੂੰ ਦੋ ਬ੍ਰੇਨ ਹੈ ਜਿਹੜੇ ਉਹਦੀਆਂ ਫੋਟੋਆਂ ਭੇਜ। ਬ੍ਰੇਨ ਦੀਆਂ ਫੋਟੋਆਂ ਜਦੋਂ ਉਹਨੇ ਭੇਜੀਆਂ, ਉਹਨੇ ਬਾਰਾਂ ਸੌ ਡਾਲਰ ਫੇਸਬੁੱਕ ਮਾਰਕੀਟ ਪਲੇਸ ਤੇ ਦੋ ਬ੍ਰੇਨਸ ਦਾ ਆਫਰ ਕੀਤਾ। ਯੂਐਸ ਪੋਸਟ ਰਾਹੀਂ ਇਸ ਔਰਤ ਨੇ ਉਹ ਦੋ ਬ੍ਰੇਨ ਭੇਜੇ। ਉਸ ਤੋਂ ਬਾਅਦ ਕੰਨ, ਬਾਂਹ, lungs, liver, kidney, breast, penis, fetus, skin, skull। ਉਸ ਤੋਂ ਬਾਅਦ ਸੋਲਾਂ ਵੱਖਰੇ ਪੈਕੇਜੇਸ ਇਸ ਔਰਤ ਨੇ ਸੈਂਡ ਕੀਤੇ ਪੈਂਸਲਵੇਨੀਆ ਨੂੰ, ਜਿਹਦੇ ਇਹਨੂੰ ਟੋਟਲ ਦਸ ਹਜ਼ਾਰ ਨੌਂ ਸੌ ਪਚੱਤਰ ਡਾਲਰ ਮਿਲੇ। ਹੁਣ ਇਹ ਔਰਤ ਜਿਹੜੀ ਹੈਗੀ ਇਹ ਗ੍ਰਿਫਤਾਰ ਕਰ ਲਈ ਗਈ ਆ ਔਰ ਇਹਦੇ ਉੱਪਰ ਕੇਸ ਜਿਹੜਾ ਸੀ ਉਹ ਚੱਲਿਆ ਸੀ। ਪਹਿਲਾਂ ਤਾਂ ਇਹਨੇ ਗਿਲਟੀ ਪਲੀ ਨਹੀਂ ਸੀ ਕੀਤੀ, ਲੇਕਿਨ ਹੁਣ ਇਹਨੇ ਗਿਲਟੀ ਪਲੀ ਕਰ ਲਈ ਹੈ। ਇਹਨੂੰ ਹੁਣ ਤਿੰਨ ਤੋਂ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਢਾਈ ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ। ਮੇਲ ਫਰਾਡ ਦਾ ਜਿਹੜਾ ਕੇਸ ਸੀ ਉਹਦੇ ਵਿੱਚ ਵੱਖਰਾ ਹਲੇ ਇਹਨੂੰ ਸਜ਼ਾ ਹੋਣੀ ਹੈ। ਸੋ ਤਿੰਨ ਸਾਲ ਤੋਂ ਦਸ ਸਾਲ ਤੱਕ ਤੇ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਵੱਖਰੇ ਵੱਖਰੇ ਇਹਦੇ ਤੇ ਹੋਰ ਚਾਰਜੇਸ ਲੱਗੇ ਨੇ, ਉਹਦੀ ਸਜ਼ਾ ਹੋਣੀ ਹੈ। Some people, they are crazy. ਜਾਨਵਰ ਦੇ body parts, human body parts, ਔਰ ਜਦੋਂ ਇਹ ਸਾਰੀਆਂ ਚੀਜ਼ਾਂ ਪੈਂਸਲਵੇਨੀਆ ਦੇ ਘਰ ਦੇ ਵਿੱਚ ਜਾ ਕੇ ਉਸ ਵਿਅਕਤੀ ਕੋਲ ਲੱਭੀਆਂ ਤਾਂ ਉਹਨੇ ਆਈਸ ਪਾ ਪਾ ਕੇ ਨਾ ਉਹਨੂੰ ਬਾਲਟੀਆਂ 'ਚ ਰੱਖਿਆ ਹੋਇਆ ਸੀ। ਕਿਸੇ ਦੇ ਕੰਨ, ਕਿਸੇ ਦੇ ਹੱਥ, ਕਿਸੇ ਦੀ ਬਾਂਹ, ਕੀ ਕਰਨੀ ਹੈ ਤੂੰ? ਪਰ ਐਸੇ ਤਰੀਕੇ ਇਹ ਜਿਹੜਾ ਵਿਅਕਤੀ ਸੀ, ਇਹਨੂੰ ਸ਼ੌਕ ਸੀ ਕਿ ਇਹ ਬੇਅਰ ਦੇ ਬਾਡੀ ਪਾਰਟਸ ਜਿਹੜੇ ਸੀ ਉਹ ਬਾਏ ਕਰ ਰਿਹਾ ਸੀ।